ਲੈ ਮਿੱਤਰੋ, ਕੜੇ ਤੁਹਾਨੂੰ ਦਿਖਾਉਣੇ ਆ ਤੇ ਜੋ ਕੜਿਆਂ ਦਾ ਸਾਈਜ਼ ਆ ਨਾ, ਤਿੰਨ ਫੁੱਟ ਸਾਈਜ਼ ਆ ਇਹਨਾਂ ਦਾ। ਤੇ ਜਿਹੜਾ ਬਾਈ ਹੋਰਾਂ ਦਾ ਲਾਉਣ ਦਾ ਜੋ ਤਰੀਕਾ, ਉਹ ਵੀ ਬਾਹ ਕਮਾਲ ਆ। ਇਹ ਐ ਨਹੀਂ ਵੀ ਪਹਿਲਾਂ ਖੂਹੀ ਲਾਉਂਦੇ ਸੀ ਤੇ ਕੜੇ ਲਮਕਾ ਦਿੰਦੇ ਸੀ। ਹੁਣ ਉਹ ਜਿਹੜੇ ਕੜੇ ਇੱਕ ਦੂਜੇ ਦੇ ਕੜਾ ਰੱਖ ਰੱਖ ਕੇ ਫੇਰ ਥੱਲੇ ਬੰਦਾ ਪੱਟ ਰਿਹਾ ਹੈਗਾ, ਉਹ ਤੁਹਾਨੂੰ ਦਿਖਾਉਣੇ ਆ। ਉਹ ਬਾਈ ਥੱਲੇ ਪੱਟੀ ਜਾਂਦਾ ਤੇ ਆਪਣੇ ਆਪ ਇਹ ਕੜੇ ਥੱਲੇ ਤੁਰੇ ਜਾਂਦੇ ਆ, ਥੱਲੇ ਥੱਲੇ ਹੋਈ ਜਾਂਦੇ ਆ ਤੇ ਪੱਟੀ ਜਾਂਦੇ ਆ ਤੇ ਥੱਲੇ ਹੋਈ ਜਾਂਦੇ ਆ। ਤਿੰਨ ਬਾਏ ਢਾਈ ਦਾ ਸਾਈਜ਼ ਇਹਨਾਂ ਕੋਲ, ਦੋ ਤਰ੍ਹਾਂ ਦਾ ਸਾਈਜ਼ ਆ ਤੇ ਕੜੇ ਆਪ ਹੀ ਲੈ ਕੇ ਆਉਂਦੇ ਆ। ਸਾਰਾ ਇਹਨਾਂ ਦਾ ਮਤਲਬ ਕਿ ਸਿਸਟਮ ਵਧੀਆ ਹੈਗਾ, ਆਪ ਹੀ ਪੱਟਦੇ ਆ ਤੇ ਆਪ ਹੀ ਇਹ ਕੜੇ ਪਾਉਂਦੇ ਆ। ਤੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਆ ਕਿਹੜੀ ਜਗ੍ਹਾ ਤੋਂ ਆਏ ਆ। ਹਾਂਜੀ ਬਾਈ, ਕਿੱਥੋਂ ਆਏ ਹੋ?
ਡੱਬਵਾਲੀ ਤੋਂ ਜੀ।
ਡੱਬਵਾਲੀ ਤੋਂ।
ਹਾਂਜੀ ਹਾਂਜੀ।
ਤੇ ਕੀ ਰੇਟ ਚੱਲਦਾਗਾ?
ਤਿੰਨ ਫੁੱਟੇ ਦਾ ਪੰਜ ਸੌ ਰੁਪਏ ਫੁੱਟ ਹੈ ਜੀ।
ਅੱਛਾ।
ਢਾਈ ਫੁੱਟੇ ਦਾ ਸਾਢੇ ਚਾਰ ਸੌ ਜੀ।
ਓਕੇ, ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਸੱਤਰ ਅੱਠ ਸੌ ਚੌਵੀ ਅਠਤਾਲੀ ਤਿੰਨ ਸੌ ਇਕਾਨਵੇਂ।
ਹਾਂ। ਨਾਮ ਆਪਣਾ?
ਮੇਰਾ ਨਾਮ ਫੌਜੀ, ਡੱਬਵਾਲੀ ਪਿੰਡ ਹੈ ਜੀ।
ਲੈ ਬਾਈ, ਡੱਬਵਾਲੀ ਪਿੰਡ ਤੋਂ ਆ ਬਾਈ, ਮਿਹਨਤੀ ਬੰਦੇ ਆ ਤੇ ਸਾਫ ਸੁਥਰਾ ਕੰਮ ਆ। ਤੇ ਆਸੇ-ਪਾਸੇ ਤੁਸੀਂ ਜਿਹੜੀ ਸਪੇਸ ਆ ਨਾ, ਇਹ ਵੀ ਦੇਖੋ, ਲੈ ਜਮਾਂ ਵੀ ਹੈ ਨਹੀਂ ਗੀ। ਤੁਹਾਨੂੰ ਕੋਲੇ ਕਰਕੇ ਦਿਖਾ ਦਿੰਦੇ ਆ ਵੀ ਐ ਨਹੀਂ ਵੀ ਟੋਆ ਪੱਟ ਲਿਆ ਮਗਰੋਂ ਪੋਲ ਪੈ ਜੇ ਨਾ।